ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਅੱਜ ਵਿਸਾਖੀ ਦਾ ਪਵਿੱਤਰ ਦਿਹਾੜਾ ਤੇ ਅੱਜ ਹੀ akali dal ਵੱਲੋਂ ਤੇ ਹੋਰ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਦਮਦਮਾ ਸਾਹਿਬ ਦੇ ਵਿੱਚ ਇੱਕ ਰੈਲੀ ਕੀਤੀ ਗਈ। ਪਰ ਮਹੱਤਵਪੂਰਨ ਜਿਹੜੀ ਗੱਲ ਹੈ, ਜਿਹੜੀ ਚਰਚਾ ਕੀਤੀ ਜਾਣੀ ਬਣਦੀ ਹੈ, ਉਹ ਹੈ ਸੁਖਬੀਰ badal ਦਾ ਜਿਹੜਾ ਭਾਸ਼ਣ। ਸੁਖਬੀਰ badal ਇਲਜ਼ਾਮ ਲਗਾਉਂਦੇ ਦਿਖੇ ਕਿ ਜਿਹੜੇ ਤਖਤ ਸਾਹਿਬਾਨਾਂ ਦੇ ਜਥੇਦਾਰ ਹੈ, ਇਹ ਭਾਜਪਾ ਦੇ ਕਬਜ਼ੇ 'ਚ ਹੈ, ਭਾਜਪਾ ਦੇ ਇਸ਼ਾਰਿਆਂ ਦੇ ਉੱਤੇ ਫੈਸਲੇ ਲੈ ਰਹੇ ਆ, ਫਰਮਾਨ ਜਾਰੀ ਹੋ ਰਹੇ ਆ, ਆਦੇਸ਼ ਜਾਰੀ ਹੋ ਰਹੇ ਆ। ਬੜੀ ਮੁਸ਼ਕਲ ਨਾਲ ਕਹਿੰਦੇ ਅਸੀਂ ਇਹਨਾਂ ਨੂੰ ਆਜ਼ਾਦ ਕਰਵਾਇਆ। ਉਦਾਹਰਨਾਂ ਉਹਨਾਂ ਨੇ ਇਤਿਹਾਸ ਦੀਆਂ ਦਿੱਤੀਆਂ ਵੀ ਕਿਸ ਤਰ੍ਹਾਂ shiromani akali dal ਨੇ ਜਾਂ ਐਸਜੀਪੀਸੀ ਨੇ ਮਹੰਤਾਂ ਦੇ ਕੋਲੋਂ ਜਦੋਂ ਗੁਰਦੁਆਰੇ ਜਿਹੜੇ ਆ ਉਹ ਛੁਡਵਾਏ ਸੀ, ਆਜ਼ਾਦ ਕਰਵਾਏ ਸੀ। ਤੁਸੀਂ ਸੁਖਬੀਰ badal ਵੱਲੋਂ ਦਿੱਤੇ ਗਏ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਜਦੋਂ ਉਹ ਇਲਜ਼ਾਮ ਲਗਾਉਂਦੇ ਦਿਖਾਈ ਦਿੰਦੇ ਆ ਜਥੇਦਾਰ ਸਾਹਿਬਾਨਾਂ ਤੇ?
ਦੇਖੋ, ਸੁਖਬੀਰ ਸਿੰਘ badal ਉਹਨਾਂ ਨੇ ਜਿਹੜੀ ਅੱਜ ਗੱਲ ਕਹੀ ਹੈ ਵਿਸਾਖੀ ਦੇ ਪਵਿੱਤਰ ਦਿਹਾੜੇ ਮੌਕੇ, ਉਂਝ ਉਹਨਾਂ ਨੇ ਕਈ ਗੱਲਾਂ ਕੀਤੀਆਂ ਨੇ, ਉਹ ਸਾਰੀਆਂ ਗੱਲਾਂ ਆਪਾਂ ਲਗਾਤਾਰ ਕਰਦੇ ਰਵਾਂਗੇ, ਪਰ ਜਿਸ ਤਰ੍ਹਾਂ ਨਾਲ ਉਹਨਾਂ ਨੇ ਇਲਜ਼ਾਮ ਐਨਡੀਏ ਤੇ ਲਗਾਇਆ, ਬੀਜੇਪੀ ਤੇ ਲਗਾਇਆ ਜਾਂ ਕੇਂਦਰੀ ਤਾਕਤਾਂ ਤੇ ਲਗਾਇਆ, ਉਹ ਕਹਿੰਦੇ ਜਿੰਨੀ ਦੇਰ ਅਸੀਂ ਐਨਡੀਏ 'ਚ ਸੀ ਤੇ ਠੀਕ ਸੀ, ਤੇ ਜਦੋਂ ਅਸੀਂ ਕਿਸਾਨੀ ਕਰਕੇ ਐਨਡੀਏ ਦਾ ਸਾਥ ਛੱਡਿਆ ਤੇ ਸਿੱਖ ਸੰਸਥਾਵਾਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਦਖਲ, ਕਬਜ਼ੇ ਕਰਨ ਦੇ ਸਿਲਸਿਲੇ ਸ਼ੁਰੂ ਹੋ ਗਏ। ਇਸੇ ਦਰਮਿਆਨ ਉਹ ਕਹਿੰਦੇ ਨੇ, ਉਹ ਧੰਨਵਾਦ ਕਰਦੇ ਨੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦਾ ਕਿ ਤਖਤ ਸਾਹਿਬਾਨ ਦੇ ਉੱਤੇ ਵੀ ਇੱਕ ਤਰ੍ਹਾਂ ਨਾਲ ਉਹਨਾਂ ਦਾ ਕਹਿਣਾ ਸੀ ਕਿ ਦਿੱਲੀ ਦਾ ਹੀ ਕਬਜ਼ਾ ਹੋ ਗਿਆ। ਸੋ ਸੁਖਬੀਰ badal ਅਗਰ ਇਹਦੇ ਤੇ ਸਪਸ਼ਟ ਵਿਆਖਿਆ ਆਉਣ ਵਾਲੇ ਦਿਨਾਂ 'ਚ ਕਰਨਗੇ ਤੇ ਬੜੀ ਚੰਗੀ ਗੱਲ ਰਹੇਗੀ, ਪਰ ਉਹਨਾਂ ਦਾ ਬਿਆਨ ਇੱਥੇ ਜ਼ਰੂਰ ਸੁਣੀਏ। ਸੁਖਬੀਰ badal ਦਾ ਬਿਆਨ ਸੁਣ ਕੇ ਜਿਹੜੀ ਅਗਲੀ ਗੱਲ ਹੈ ਉਹ ਜ਼ਿਆਦਾ ਵਧੀਆ ਤਰੀਕੇ ਨਾਲ ਕੀਤੀ ਜਾ ਸਕਦੀ ਹੈ। ਮੈਂ ਉਹਨਾਂ ਦਾ ਓਨਾ ਕੁ ਹਿੱਸਾ ਬਿਆਨ ਦਾ ਸੁਣਾਉਣਾ।
ਕਿ ਜਿਹੜੀ ਸਿੱਖ ਪੰਥ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜੇ ਤਖਤਾਂ ਸਾਹਿਬ ਦੇ ਜਥੇਦਾਰਾਂ ਦੇ ਹਰ ਹੁਕਮ ਦੀ ਪਾਲਣਾ ਕਰਦੀ ਹੈ। ਉਹਨਾਂ ਨੇ ਸੋਚਿਆ ਕਿ ਸੌਖਾ ਕੰਮ ਹੈ। ਉਹਨਾਂ ਨੇ ਆਪਣੇ ਤਖਤ ਸਾਹਿਬ ਦੇ ਜਥੇਦਾਰ giani harpreet singh ਤੇ ਦੂਜੇ ਜਥੇਦਾਰਾਂ ਨੂੰ ਆਪਣੇ ਕੰਟਰੋਲ 'ਚ ਲੈ ਲਿਆ। ਉਹਨਾਂ ਨੇ ਉਹਨਾਂ ਨੂੰ ਜਿਪਸੀਆਂ ਦੇ ਕੇ, ਗਨਮੈਨ ਦੇ ਕੇ, ਹੋਰ ਤਾਕਤਾਂ ਦੇ ਕੇ ਉਹਨਾਂ ਨੂੰ ਆਪਣੀ ਕੌਮ ਦੇ ਖਿਲਾਫ ਖੜੇ ਕਰ ਦਿੱਤਾ। ਮੈਨੂੰ ਦੁੱਖ ਲੱਗਦਾ ਜਦੋਂ ਮੈਂ ਤਖਤ ਸਾਹਿਬ ਦੇ ਜਥੇਦਾਰ ਬਾਰੇ ਇੰਨਾ ਕੁਝ ਕਹਿ ਰਿਹਾ। ਮੈਂ ਅੱਜ ਤੱਕ ਨਹੀਂ ਆਵਾਜ਼ ਉਠਾਈ, ਕਿਹਾ ਨਹੀਂ, ਕਿਉਂਕਿ ਅਸੀਂ ਸਾਰੇ ਤਖਤ ਸਾਹਿਬ ਦੇ ਜਥੇਦਾਰਾਂ ਦਾ ਸਤਿਕਾਰ ਕਰਦੇ ਹਾਂ। ਪਰ ਅਫਸੋਸ ਇਸ ਗੱਲ ਦਾ ਹੈ ਕਿ ਉਹ ਜਥੇਦਾਰ ਸਾਹਿਬ ਕੌਮ ਨੂੰ ਬਚਾਉਣ ਦੀ ਬਜਾਏ, ਕੌਮ ਨੂੰ ਤਗੜਾ ਕਰਨ ਦੀ ਬਜਾਏ, ਕੌਮ ਦੀ ਜਥੇਬੰਦੀ ਨੂੰ ਖਤਮ ਕਰਨ ਤੇ ਲੱਗੇ। ਮੈਂ ਧੰਨਵਾਦ ਕਰਦਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦਾ, ਜਿਨ੍ਹਾਂ ਨੇ ਸਹੀ ਮਾਇਨੇ ਤੇ ਜਿਹੜੇ ਤਖਤ ਸਾਹਿਬ ਤੇ ਸੈਂਟਰ ਸਰਕਾਰ ਦਾ ਕਬਜ਼ਾ ਹੋ ਗਿਆ ਸੀ, ਉਹ ਵਾਪਸ ਕੌਮ ਨੂੰ ਵਾਪਸ ਦੇ ਦਿੱਤਾ, ਕਬਜ਼ਾ ਵਾਪਸ ਲੈ ਲਿਆ ਉਹਨਾਂ ਤੋਂ।
ਸੋ ਸੁਖਬੀਰ ਬਾਦਲ ਕਹਿੰਦੇ ਕਬਜ਼ਾ ਹੋ ਗਿਆ ਸੀ, ਤੁਸੀਂ ਵਾਪਸ ਬਹਾਲ ਕਰ ਲਿਆ। ਸੋ ਜਿਹੜੇ ਇਹ ਸ਼ਬਦ ਨੇ ਸੁਖਬੀਰ ਸਿੰਘ ਬਾਦਲ ਦੇ, ਸੋ ਇਹ ਆਪਣੇ ਆਪ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ, ਪੰਥਕ ਹਲਕਿਆਂ ਦੇ ਵਿੱਚ, ਪੋਲੀਟੀਕਲ ਹਲਕਿਆਂ ਦੇ ਵਿੱਚ, ਪੱਤਰਕਾਰਾਂ ਲਈ, ਬੁੱਧੀਜੀਵੀਆਂ ਲਈ ਇਹ ਇੱਕ ਬਹਿਸ ਦਾ ਵੱਡਾ ਮੁੱਦਾ ਬਣ ਗਿਆ। ਕਿਉਂਕਿ ਦੇਖੋ, ਹਾਲਾਂਕਿ ਸੁਖਬੀਰ ਸਿੰਘ ਬਾਦਲ ਕਹਿੰਦੇ ਵੀ ਮੈਂ ਪਹਿਲੀ ਵਾਰੀ ਬੋਲ ਰਿਹਾ ਮੈਂ, ਔਰ ਬੜੇ ਸਤਿਕਾਰ ਨਾਲ ਕਹਿੰਦੇ ਮੈਂ ਇਹ ਸਾਰੀ ਗੱਲ ਕਰ ਰਿਹਾ। ਇਹ ਵੀ ਕਹਿੰਦੇ ਨੇ ਕਿ ਮੈਨੂੰ ਇਸ ਤਰ੍ਹਾਂ ਕਹਿਣਾ ਬੜਾ ਔਖਾ ਲੱਗ ਰਿਹਾ, ਉਹਨਾਂ ਦੇ ਭਾਵ ਇਹ ਸੀ, ਪਰ ਉਹ ਕਹਿ ਗਏ। ਪਰ ਜਿਹੜੀ ਗੱਲ ਕਹੀ ਸੁਖਬੀਰ ਬਾਦਲ ਨੇ, ਉਸ ਗੱਲ ਦੇ ਸੰਦੀਪ ਜੀ ਮਤਲਬ ਬੜੇ ਡੂੰਘੇ ਨੇ। ਹੁਣ ਉਹ ਧੰਨਵਾਦ ਵੀ ਕਰਦੇ ਨੇ ਐਸਜੀਪੀਸੀ ਦੀ ਐਗਜ਼ੈਕਟਿਵ ਦਾ, ਅੰਤਰਿਮ ਕਮੇਟੀ ਦਾ, ਕਿ ਤੁਸੀਂ ਤਖਤ ਸਾਹਿਬਾਨਾਂ ਨੂੰ ਬਹਾਲ ਕਰਾ ਲਿਆ। ਹੁਣ ਦੇਖੋ, ਇਹਦੇ ਤੇ ਰਿਐਕਸ਼ਨ ਵੀ ਸ਼ੁਰੂ ਹੋਏ ਨੇ। ਹੁਣ ਹੀ ਤੁਸੀਂ ਮੈਨੂੰ ਦੱਸ ਵੀ ਰਹੇ ਸੀ, ਚਰਨਜੀਤ ਬਰਾੜ ਦਾ ਰਿਐਕਸ਼ਨ ਆ ਗਿਆ ਔਰ ਪਰਮਿੰਦਰ ਸਿੰਘ ਢੀਂਡਸੇ ਦਾ ਰਿਐਕਸ਼ਨ ਆ ਗਿਆ ਔਰ ਪਟਿਆਲਾ ਸੁਰਜੀਤ ਸਿੰਘ ਰੱਖੜਾ ਉਹਨਾਂ ਦਾ ਰਿਐਕਸ਼ਨ ਆ ਗਿਆ।
ਗੁਰਜੀਤ ਸਿੰਘ ਰੱਖੜਾ ਦਾ ਵੀ ਆਇਆ।
ਜਿਹੜੀਆਂ ਗੱਲਾਂ ਸੁਖਬੀਰ ਸਿੰਘ ਬਾਦਲ ਨੇ ਕਹੀਆਂ ਨੇ ਕਿ ਤਖਤ ਸਾਹਿਬਾਨਾਂ ਤੇ ਕਬਜ਼ਾ ਹੋ ਗਿਆ ਸੀ ਸੈਂਟਰ ਦੀਆਂ ਤਾਕਤਾਂ ਦਾ, ਦਿੱਲੀ ਦੀਆਂ ਤਾਕਤਾਂ ਦਾ, ਕੀ ਸੁਖਬੀਰ ਸਿੰਘ ਬਾਦਲ ਇਹਨੂੰ ਸਾਬਤ ਕਰ ਸਕਣਗੇ? ਇਹ ਆਪਣੇ ਆਪ ਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਅੱਜ ਵਿਸਾਖੀ ਦਾ ਬੜਾ ਪਵਿੱਤਰ ਦਿਨ ਹੈ। ਤੁਹਾਨੂੰ ਵੀ ਸੰਦੀਪ ਜੀ, ਸਾਰਿਆਂ ਨੂੰ ਹੀ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਬੜਾ ਪਵਿੱਤਰ ਦਿਨ ਹੈ ਵਿਸਾਖੀ ਦਾ, ਔਰ ਅੱਜ ਦੇ ਦਿਨ shiromani akali dal ਦੇ ਪ੍ਰਧਾਨ ਨੇ ਜਿਸ ਤਰ੍ਹਾਂ ਦਾ ਬਿਆਨ ਦਿੱਤਾ ਹੈ, ਦੇਖੋ ਉਹ ਪ੍ਰਧਾਨ ਨੇ shiromani akali dal ਦੇ, ਜਿਸ ਤਰ੍ਹਾਂ ਉਹਨਾਂ ਨੇ ਕੁਝ ਲੋਕਾਂ ਦੇ ਨਾਮ ਲਏ, ਉਦਾਹਰਨਾਂ ਦਿੱਤੀਆਂ, ਉਹ ਆਪਣੇ ਵੱਲੋਂ ਤਾਂ ਬਹੁਤ ਭਰੋਸੇ ਦੇ ਨਾਲ ਸਾਰੀ ਗੱਲ ਕਰ ਰਹੇ ਨੇ, ਪਰ ਜਿਨ੍ਹਾਂ ਜਥੇਦਾਰ ਸਾਹਿਬਾਨਾਂ ਦੀ ਤਖਤ ਸਾਹਿਬਾਨਾਂ ਤੇ ਸੇਵਾ ਸੀ, ਹੁਣ ਸੰਦੀਪ ਜੀ ਉਹਨਾਂ ਦਾ ਰਿਐਕਸ਼ਨ ਬਹੁਤ ਮਹੱਤਵਪੂਰਨ ਹੋਏਗਾ। ਦੇਖੋ, ਤਖਤ ਸ੍ਰੀ ਸਾਨੂੰ ਪਤਾ ਹੈ, giani harpreet singh ਸੀ, giani raghubir singh ਸੀ, giani ਸੁਲਤਾਨ singh ਸੀ, ਔਰ ਅਗਰ ਸੁਖਬੀਰ ਸਿੰਘ ਬਾਦਲ ਦੀ ਗੱਲ ਸੱਚੀ ਹੈ ਤੇ ਅੰਤਰਿਮ ਕਮੇਟੀ ਨੇ ਇਸੇ ਕਰਕੇ ਉਹਨਾਂ ਨੂੰ ਤਖਤ ਸਾਹਿਬਾਨਾਂ ਤੋਂ ਸੇਵਾ ਤੋਂ ਮੁਕਤ ਕੀਤਾ ਹੈ, ਤੇ ਜਦੋਂ ਅੰਤਰਿਮ ਕਮੇਟੀ ਨੇ ਮੀਟਿੰਗ ਕੀਤੀ, ਆਪਣੇ ਫੈਸਲੇ ਸੁਣਾਏ, ਉਦੋਂ ਉਹਨਾਂ ਨੇ ਇਹ ਗੱਲ ਤਾਂ ਨਹੀਂ ਕਹੀ। ਇਹਦਾ ਮਤਲਬ ਹੈ ਜਿਹੜੀ ਗੱਲ ਅੰਤਰਿਮ ਕਮੇਟੀ ਨੇ ਪੰਥ ਦੇ ਅੱਗੇ, ਕੌਮ ਦੇ ਅੱਗੇ ਉਸ ਦਿਨ ਨਹੀਂ ਕਹੀ, ਜਦੋਂ ਜਦੋਂ ਜਥੇਦਾਰ ਸਾਹਿਬਾਨਾਂ ਦੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ, ਤੇ ਫਿਰ ਇਹ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਪਤਾ ਹੈ? ਇਹ ਕਈ ਜਿਹੜੇ ਸਵਾਲ ਨੇ ਬੜੇ ਡੂੰਘੇ ਹੋ ਜਾਂਦੇ ਨੇ ਜਦੋਂ ਕੋਈ ਵੱਡਾ ਲੀਡਰ ਇਸ ਤਰੀਕੇ ਦੀ ਗੱਲ ਕਰਦਾ ਹੈ। ਔਰ ਹੁਣ ਭਾਰਤ ਦੀ ਸਰਕਾਰ, ਸਾਡੀਆਂ ਕੇਂਦਰੀ ਏਜੰਸੀਆਂ, ਉਹਨਾਂ ਦੀ ਵੀ ਜਵਾਬਦੇਹੀ ਬਣਦੀ ਹੈ। ਮੈਨੂੰ ਲੱਗਦਾ ਸਾਡੇ ਦੇਸ਼ ਦੀ ਜਿਹੜੀ ਬੀਜੇਪੀ ਦੀ ਸਰਕਾਰ ਹੈ, ਉਹਨਾਂ ਦੇ ਪ੍ਰਧਾਨ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਜਿਹੜੇ ਗ੍ਰਹਿ ਮੰਤਰੀ ਹੈ ਔਰ ਬੀਜੇਪੀ ਦੀ ਲੀਡਰਸ਼ਿਪ, ਉਹਨਾਂ ਦਾ ਜਵਾਬ ਵੀ ਬਣਦਾ ਜਿਸ ਤਰ੍ਹਾਂ ਦਾ ਸਵਾਲ ਸੁਖਬੀਰ ਸਿੰਘ ਬਾਦਲ ਨੇ ਖੜਾ ਕੀਤਾ। ਹੁਣ ਇਹ ਗੱਲ ਇੱਥੇ ਰੁਕਣੀ ਨਹੀਂ ਸੰਦੀਪ ਜੀ, ਇਹ ਗੱਲ ਹੁਣ ਜੀ ਜੀ
ਡੱਲਾ ਸਾਹਿਬ, ਅੰਤਰਿਮ ਕਮੇਟੀ ਦੀ ਗੱਲ ਤੇ ਆਪਾਂ ਬਾਅਦ ਚੋਂ ਕਰਦੇ ਹਾਂ, ਫਿਰ ਜਿਹੜਾ ਬਿਕਰਮ ਮਜੀਠੀਆ ਨੇ ਇਤਰਾਜ਼ ਜਤਾਇਆ ਸੀਗਾ ਉਹ ਕਿੱਧਰ ਜਾਊਗਾ? ਬਿਕਰਮ ਮਜੀਠੀਆ ਜਦੋਂ 6 ਆਗੂਆਂ ਦੇ ਨਾਲ ਇਹ ਗੱਲ ਕਹਿੰਦੇ ਆ ਵੀ ਇਹ ਜਿਹੜਾ ਫੈਸਲਾ ਲਿਆ ਗਿਆ ਇਹ ਨਹੀਂ ਮਨਜ਼ੂਰ ਨਾ, ਵੀ ਸੰਗਤ ਨੂੰ ਮਨਜ਼ੂਰ ਨਹੀਂ ਆ, ਤੇ ਫਿਰ ਇਹ ਕਿੱਦਾਂ ਜਸਟੀਫਾਈ ਹੋਊਗਾ ਵੀ ਸੁਖਬੀਰ ਬਾਦਲ ਜੋ ਕਹਿ ਰਹੇ ਸਹੀ ਗੱਲ ਕਹਿ ਰਹੇ ਆ, ਵੀ ਤੁਹਾਡੇ ਘਰ ਦੇ ਵਿੱਚ ਹੀ ਨਹੀਂ ਮੰਨਣ ਨੂੰ ਤਿਆਰ ਹੈ। ਫਿਰ ਉਹ ਤੋਂ ਬਾਅਦ ਚਿੱਠੀ ਵੀ ਜਾਰੀ ਹੋਈ, ਪਿੱਠ 'ਚ ਛੁਰਾ ਮਾਰਿਆ। ਕੱਲ ਬਿਕਰਮ ਮਜੀਠੀਆ ਜਦੋਂ ਬੋਲ ਰਹੇ ਸੀ ਉਹਨਾਂ ਨੇ ਕਿਹਾ ਵੀ ਕਿਹੜਾ ਛੁਰਾ ਮਾਰ ਦਿੱਤਾ ਮੈਂ। ਮਤਲਬ ਇਹ ਜਿਹੜਾ ਬਿਆਨ ਸੁਖਬੀਰ ਬਾਦਲ ਹੋਣਾ ਨੇ ਦਿੱਤਾ ਹੈ, ਇਹ ਮਤਲਬ ਇੱਕ ਬਿਕਰਮ ਮਜੀਠੀਆ ਹੀ ਇਹਦੇ ਨਾਲ ਸਹਿਮਤ ਨਹੀਂ ਹੋਣਗੇ ਮੈਨੂੰ ਲੱਗਦਾ।
ਕਿ ਚਲੋ ਠੀਕ ਹੈ, ਚਲੋ ਬਿਕਰਮ ਮਜੀਠੀਆ ਨੇ ਤਾਂ ਪਿਛਲੇ ਸਮੇਂ 'ਚ ਆਪਣਾ ਸਟੈਂਡ ਬਦਲ ਲਿਆ, ਬਿਕਰਮ ਸਿੰਘ ਮਜੀਠੀਆ ਨੇ, ਕਿਉਂਕਿ ਉਹ ਤਾਂ ਪੰਜ ਮੈਂਬਰੀ ਅੰਤਰਿਮ ਕਮੇਟੀ ਬਾਰੇ ਵੀ ਕਹਿ ਰਹੇ ਸੀ ਕਿ ਇਹ ਕਿਹਨੇ ਬਣਾਈ। ਸੋ ਪੰਜ ਮੈਂਬਰੀ ਕਮੇਟੀ ਤੇ ਵੀ ਇੱਕ ਤਰੀਕੇ ਨਾਲ ਤਾਂ ਬਿਕਰਮ ਸਿੰਘ ਮਜੀਠੀਆ ਨੇ ਕੱਲ੍ਹ ਸਵਾਲ ਖੜੇ ਕੀਤੇ ਸੀ। ਪਰ ਸੰਦੀਪ ਜੀ, ਜਿਹੜਾ ਵਿਸ਼ਾ ਬਹੁਤ ਮਹੱਤਵਪੂਰਨ ਹੈ, ਜਿਹੜਾ ਭਾਸ਼ਣ ਵਿਸਾਖੀ ਦੇ ਮੌਕੇ ਤੇ ਅੱਜ ਐਡੀ ਵੱਡੀ ਪੋਲੀਟੀਕਲ ਕਾਨਫਰੰਸ, ਧਾਰਮਿਕ ਕਹਿ ਲਓ, ਸਿਆਸੀ ਕਹਿ ਲਓ ਕਾਨਫਰੰਸ, ਉੱਥੇ shiromani akali dal ਦੇ ਨਵੇਂ ਬਣੇ ਪ੍ਰਧਾਨ ਦਾ ਬਿਆਨ, ਔਰ ਇਸ ਗੱਲ ਦਾ ਹੁਣ ਸਾਨੂੰ ਇੰਤਜ਼ਾਰ ਕਰਨਾ ਚਾਹੀਦਾ ਹੈ ਕਿ giani raghubir singh ਜਿਹੜੇ ਉਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਔਰ
ਤੇ ਡੱਲਾ ਜੀ ਉਹ ਹੈੱਡ ਗ੍ਰੰਥੀ ਨੇ ਸ਼੍ਰੀ ਦਰਬਾਰ ਸਾਹਿਬ ਦੇ ਇਸ ਵੇਲੇ।
ਦੇਖੋ ਇਹ ਫਿਰ ਦੇਖੋ ਇਹ ਆਪਣੇ ਆਪ ਦੇ ਵਿੱਚ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਬਿਆਨ ਦਾ ਫਿਰ ਇੱਕ ਪੱਖ ਇਹ ਵੀ ਹੈ। ਅਗਰ ਉਹਨਾਂ ਨੂੰ ਇਹ ਲੱਗਦਾ ਹੈ ਕਿ ਤਖਤ ਸਾਹਿਬਾਨਾਂ ਤੇ ਦਿੱਲੀ ਦਾ ਕਬਜ਼ਾ ਸੀ, ਤੇ ਫਿਰ ਸਿਰਫ ਜਥੇਦਾਰ ਸਾਹਿਬਾਨਾਂ ਦੇ ਤੌਰ ਤੇ ਹੀ ਕੁਝ ਜਿਹੜੀਆਂ ਪੰਥਕ ਸ਼ਖਸੀਅਤਾਂ ਨੇ ਉਹਨਾਂ ਦੀ ਸੇਵਾ ਖਤਮ ਕੀਤੀ ਗਈ ਹੈ। ਗਿਆਨੀ ਸੁਲਤਾਨ ਸਿੰਘ ਔਰ giani raghubir singh ਉਹ ਆਪਣੀਆਂ ਧਾਰਮਿਕ ਸੇਵਾਵਾਂ ਹੈੱਡ ਗ੍ਰੰਥੀ ਦੇ ਤੌਰ ਤੇ ਤਾਂ ਉਸੇ ਤਰ੍ਹਾਂ ਨਿਭਾ ਰਹੇ ਨੇ। ਇਹਦਾ ਮਤਲਬ ਹੈ ਕਿ ਦੇਖੋ ਫਿਰ ਗੱਲ ਬਾਰ-ਬਾਰ ਉਹ ਆ ਜਾਂਦੀ ਹੈ, ਜਦੋਂ ਜਦੋਂ ਗੱਲ ਆਈ ਸੀ ਨਾ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ, ਕਿ ਬਲਵਿੰਦਰ ਸਿੰਘ ਭੂੰਦੜ ਹੋਣੀ ਕਹਿੰਦੇ ਵੀ ਮੈਂ ਤਾਂ ਇਹੋ ਜਿਹੀ ਭਾਸ਼ਾ ਵਰਤ ਨਹੀਂ ਸਕਦਾ ਵੀ ਬਿਕਰਮ ਮਜੀਠੀਏ ਨੇ ਕਿਸੇ ਦੇ ਪਿੱਠ 'ਚ ਛੁਰਾ ਮਾਰਿਆ, ਪਰ ਉਹਨਾਂ ਦੇ ਪ੍ਰੈਸ ਨੋਟ 'ਚ ਇਹ ਗੱਲ ਲਿਖੀ ਸੀ ਕਿ ਬਿਕਰਮ ਇੰਜ ਵੀ ਇਹ ਇੰਜ ਲੱਗਦਾ ਵੀ ਜਿਵੇਂ ਬਿਕਰਮ ਮਜੀਠੀਏ ਨੇ ਪਿੱਠ 'ਚ ਛੁਰਾ ਮਾਰਿਆ, ਐਦਾਂ ਦੀ ਸ਼ਬਦਾਵਲੀ ਲਿਖੀ ਸੀ, ਮੈਨੂੰ ਪੂਰੀ ਤਾਂ ਨਹੀਂ ਸ਼ਬਦ ਯਾਦ, ਪਰ ਕਿਤੇ ਸੁਖਬੀਰ ਸਿੰਘ ਬਾਦਲ ਦਾ ਭਾਸ਼ਣ ਵੀ ਉਸੇ ਤਰ੍ਹਾਂ ਤਾਂ ਨਹੀਂ ਵੀ ਜਿਹੜਾ ਭਾਸ਼ਣ ਸੁਖਬੀਰ ਸਿੰਘ ਬਾਦਲ ਨੇ ਪੜ੍ਹਿਆ, ਉਹ ਜਦੋਂ ਪੜ੍ਹ ਦਿੱਤਾ ਗਿਆ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਵੀ ਹੁਣ ਕਹਿਣਾ ਪਵੇ ਵੀ ਉਹ ਭਾਸ਼ਣ ਮੈਂ ਨਹੀਂ ਸੀ ਲਿਖਿਆ ਪਰ ਮੈਂ ਉਹਨੂੰ ਓਨ ਕਰਦਾ। ਮਤਲਬ ਕਿ ਦੇਖੋ, ਪਿਛਲਾ ਆਪਾਂ ਇਤਿਹਾਸ ਦੇਖ ਲਈਏ ਨਾ ਕੁਝ ਕੁ ਮਹੀਨਿਆਂ ਦਾ, ਤੇ ਕੱਲ ਵੀ ਜਦੋਂ ਪ੍ਰਧਾਨਗੀ ਦੀ ਚੋਣ ਸੀ ਤੇ ਬਲਵਿੰਦਰ ਸਿੰਘ ਭੂੰਦੜ ਤਾਂ ਉੱਥੇ ਵੀ ਕਹਿ ਰਹੇ ਸੀ, ਕਹਿੰਦੇ ਉਹ ਮੈਂ ਨਹੀਂ ਸੀ ਲਿਖਿਆ, ਕਿਸੇ ਨੇ akali dal 'ਚ ਲਿਖਿਆ ਸੀ, ਪਰ ਕਹਿੰਦੇ ਮੈਂ ਓਨ ਕਰਦਾ। ਇਹਦਾ ਮਤਲਬ ਹੈ ਕਿ ਜੇ ਲੀਡਰਾਂ ਦੇ ਬਿਆਨ ਜਿਹੜੇ ਮੀਡੀਆ 'ਚ ਜਾਣੇ ਹੁੰਦੇ, ਦੇਖੋ ਸੰਦੀਪ ਜੀ, ਕਿਸੇ ਲੀਡਰ ਦਾ ਬਿਆਨ, ਪ੍ਰਧਾਨ ਦਾ, ਵਰਕਿੰਗ ਪ੍ਰੈਜ਼ੀਡੈਂਟ, ਕਾਰਜਕਾਰੀ ਪ੍ਰਧਾਨ shiromani akali dal ਦਾ, ਉਹਦਾ ਬਿਆਨ ਮੀਡੀਆ 'ਚ ਜਾਣਾ ਸੀ, ਉਹ ਪ੍ਰਧਾਨ ਕਹਿੰਦਾ ਮੈਨੂੰ ਪੁੱਛਿਆ ਸੀ ਵੀ ਬਿਆਨ ਜਾਰੀ ਹੋਣਾ ਹੈ, ਪਰ ਆ ਤੁਸੀਂ ਦੇਖ ਲਓ ਜੀ, ਮਤਲਬ ਪ੍ਰਧਾਨ ਨੂੰ ਪਤਾ ਹੀ ਨਹੀਂ। ਇਹਦਾ ਮਤਲਬ ਅਸੀਂ ਜਦੋਂ ਕਹਿ ਦਿੰਦੇ ਹਾਂ ਕਿ ਬਲਵਿੰਦਰ ਸਿੰਘ ਭੂੰਦੜ ਹੋਣਾਂ ਨੇ ਕਿਹਾ, ਅਸੀਂ ਵੀ ਸੋਚ ਲਿਆ ਕਰੀਏ ਕਿ ਸੱਚਮੁੱਚ ਬਲਵਿੰਦਰ ਸਿੰਘ ਭੂੰਦੜ ਹੋਣਾਂ ਨੇ ਕਿਹਾ, ਮਤਲਬ ਭਰੋਸੇਯੋਗਤਾ ਤੇ ਸਵਾਲ ਹੈ। ਤੇ ਜਿਹੜਾ ਸੁਖਬੀਰ ਬਾਦਲ ਨੇ ਇਹ ਗੱਲ ਕਹਿਤੀ, ਮੈਂ ਕਹਿੰਦਾ ਆਪਾਂ ਇੰਤਜ਼ਾਰ ਕਰ ਲਈਏ, ਆਪਾਂ ਪੱਕੇ ਮੰਨੀਏ ਨਾ ਵੀ ਸੁਖਬੀਰ ਬਾਦਲ ਨੇ ਕਹਿਤਾ, ਕਿਤੇ ਸੁਖਬੀਰ ਬਾਦਲ ਵੀ ਕਹਿ ਦੇਣ ਵੀ ਇਹ ਤਾਂ ਲਿਖਿਆ ਲਿਖਾਇਆ ਆਇਆ ਸੀ ਤੇ ਮੈਂ ਪੜ੍ਹਤਾ, ਤੇ ਜਿਹਨੇ ਲਿਖ ਕੇ ਭੇਜਿਆ ਸੀ ਉਹਨੂੰ ਸਸਪੈਂਡ ਕਰ ਦੇਣ, ਪਾਰਟੀ ਚੋਂ ਕੱਢ ਦੇਣ ਪਾਰਟੀ ਚੋਂ, ਇਹ ਵੀ ਹੋ ਸਕਦਾ।
ਬਿਲਕੁਲ।
ਪਰ ਸੁਖਬੀਰ ਬਾਦਲ ਦਾ ਜਿਹੜਾ ਇਹ ਬਿਆਨ ਹੈ, ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਾਂ ਤਖਤ ਸਾਹਿਬਾਨਾਂ ਦਾ ਨਾਂ ਲੈ ਕੇ ਇਹ ਸਿਰਫ ਇਲਜ਼ਾਮ ਹੈ, ਤੇ ਫਿਰ ਕੀ ਸਾਡੀ ਲੀਡਰਸ਼ਿਪ ਤਖਤ ਸਾਹਿਬਾਨਾਂ ਤੇ ਇਸ ਤਰ੍ਹਾਂ ਦੀ ਸਿਆਸਤ ਕਰੇਗੀ? ਇਹ ਵੀ ਇੱਕ ਸਵਾਲ ਹੈ। ਕੀ ਇਹਦੀ ਜ਼ਰੂਰਤ ਹੈ? ਅਗਰ ਠੋਸ ਸਬੂਤ ਨੇ, ਔਰ ਸੰਦੀਪ ਜੀ ਇਹ ਗੱਲ ਇੱਥੇ ਰੁਕਣੀ ਨਹੀਂ, ਪੰਜ ਮੈਂਬਰੀ ਕਮੇਟੀ ਜਿਹੜੇ ਦੂਸਰੇ ਵਿਰੋਧੀ ਸੁਖਬੀਰ ਸਿੰਘ ਬਾਦਲ ਦੇ ਨੇ ਔਰ ਦੂਸਰੀਆਂ ਪਾਰਟੀਆਂ ਵਾਲੇ ਵੀ ਇਹਦੇ ਸਬੂਤ ਮੰਗਣਗੇ। ਜਿਵੇਂ ਪ੍ਰਤਾਪ ਬਾਜਵਾ ਵਾਲਾ ਜਿਹੜਾ ਆ ਮੁੱਦਾ ਖੜਾ ਹੋ ਗਿਆ ਨਾ, bhagwant mann ਨੇ ਨਾਲ,
ਮੈਂ ਇੱਥੇ ਹੀ ਆਉਣ ਲੱਗਿਆ ਸੀਗਾ ਵੀ ਕੀ ਪ੍ਰਤਾਪ ਬਾਜਵਾ ਓਨ ਕਰਨਗੇ ਜਿਹੜੀ ਗੱਲ ਉਹਨਾਂ ਨੇ ਕਹੀ ਹੈ, ਉਹ ਸੂਤਰ ਦੱਸਣਗੇ, ਕਿਉਂਕਿ ਵਿਰੋਧੀ ਧਿਰ ਦੇ ਨੇਤਾ ਨੇ, ਜ਼ਿੰਮੇਵਾਰ ਨੇ, ਕਨਸਟੀਟਿਊਸ਼ਨਲ ਪੋਸਟ ਦੇ ਉੱਤੇ ਆ, ਤੇ ਜੇ ਉਹਨਾਂ ਦੇ ਕੋਲ ਕੋਈ ਜਾਣਕਾਰੀ ਹੈ ਤਾਂ ਉਹ ਏਦਾਂ ਮੁੱਕਰ ਨਹੀਂ ਸਕਦੇ ਵੀ ਮੈਂ ਸੋਰਸਸ ਬਾਰੇ ਨਹੀਂ ਦੱਸ ਸਕਦਾ। ਜੇ ਪੁਲਿਸ ਅੱਜ ਉਹਨਾਂ ਦੇ ਕੋਲ ਪੁੱਛਗਿੱਛ ਕਰਨ ਵਾਸਤੇ ਗਈ ਆ ਤੇ ਉਹਨਾਂ ਨੂੰ ਦੱਸਣਾ ਪਏਗਾ।
ਦੇਖੋ ਪੱਤਰਕਾਰਾਂ ਕੋਲੇ ਵੀ ਸੂਤਰਾਂ ਦੇ ਹਵਾਲੇ ਨਾਲ ਖਬਰਾਂ ਦੇ ਅਧਿਕਾਰ ਹੁੰਦੇ ਨੇ ਸੰਦੀਪ ਜੀ। ਮੈਨੂੰ ਇਹ ਲੱਗਦਾ ਹੈ ਉਹ ਵੀ ਇੱਕ
ਮੈਂ ਡੱਲਾ ਸਾਹਿਬ ਚਾਹੁੰਦਾ ਵੀ ਤੁਸੀਂ ਥੋੜਾ ਜਿਹਾ ਪੂਰਾ ਐਲੈਬੋਰੇਟ ਕਰ ਦਿਓ ਵੀ ਦਰਅਸਲ ਮਾਮਲਾ ਕੀ ਹੈ, ਕਿਉਂਕਿ ਅਸੀਂ ਵਿੱਚੋਂ ਹੀ ਗੱਲ ਸ਼ੁਰੂ ਕਰ ਲਈ ਹੈ ਵੀ ਪ੍ਰਤਾਪ ਬਾਜਵਾ ਨੇ ਬੰਬਾਂ ਦਾ ਜ਼ਿਕਰ ਕੀਤਾ ਜਿਹੜਾ।
ਦੇਖੋ ਮੈਂ ਹੁਣ ਦੂਜਾ ਪੱਖ ਖੋਲ ਲੈਣਾ। ਜਿਵੇਂ ਮੈਂ ਕਿਹਾ ਨਾ ਕਿ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੇ ਬਿਆਨ, ਉਹ ਕਹਿੰਦੇ ਮੈਂ ਤਾਂ ਲਿਖਿਆ ਹੀ ਨਹੀਂ ਸੀ। ਹੁਣ ਜਿਵੇਂ ਅੱਜ ਸੁਖਬੀਰ ਬਾਦਲ ਦਾ ਬਿਆਨ ਆ ਗਿਆ, ਕੀ ਪਤਾ ਸ਼ਾਮ ਸਵੇਰ ਤੱਕ ਸੁਖਬੀਰ ਬਾਦਲ ਕਹਿ ਦੇਣ ਵੀ ਉਹ ਤਾਂ ਲਿਖਿਆ ਲਿਖਾਇਆ ਆਇਆ ਸੀ, ਮੈਂ ਪੜ੍ਹਤਾ।
ਠੀਕ ਹੈ ਜੀ, ਜੇ ਸੁਖਬੀਰ ਬਾਦਲ ਓਨ ਕਰਨਗੇ ਵੀ ਮੈਂ ਬੋਲਿਆ, ਮੈਂ ਸੱਚ ਬੋਲਿਆ, ਤੇ ਪੰਥ ਸਬੂਤ ਤਾਂ ਮੰਗੂਗਾ ਨਾ ਜੀ। ਤੁਸੀਂ ਕਹਿ ਦੋ ਵੀ ਤਖਤ ਸਾਹਿਬਾਨਾਂ ਤੇ ਕਬਜ਼ਾ ਹੋ ਗਿਆ ਸੀ, ਸਿੱਖ ਪੰਥ ਦੇ ਸਭ ਤੋਂ ਉੱਚੀਆਂ ਥਾਵਾਂ ਨੇ, ਸਾਡੇ ਲਈ ਤਖਤ ਸਾਹਿਬਾਨਾਂ ਤੋਂ ਉੱਪਰ ਕੀ ਹੈ? ਗੁਰੂ ਸਾਹਿਬਾਨਾਂ ਦੀ ਨੁਮਾਇੰਦਗੀ ਹੈ ਤਖਤ, ਸੰਦੀਪ ਜੀ। ਔਰ ਅਸੀਂ ਇਹ ਕਹਿ ਦਈਏ ਸਿਆਸਤ 'ਚ ਕਿ ਇਹਨਾਂ ਤੇ ਕਬਜ਼ਾ ਹੋ ਗਿਆ। ਚਲੋ ਹੁਣ ਜਿਹੜੀ ਗੱਲ ਆ ਗਈ ਪ੍ਰਤਾਪ ਬਾਜਵਾ ਦੀ, ਪ੍ਰਤਾਪ ਬਾਜਵਾ ਜੀ ਕਹਿੰਦੇ, ਉਹ ਮੈਂ ਟ੍ਰੇਲਰ ਜਿਹਾ ਦੇਖਿਆ ਟੈਲੀਵਿਜ਼ਨ ਚੈਨਲ ਦਾ, ਉਹ ਚੈਨਲ ਬੜਾ ਮਸ਼ਹੂਰ ਹੈ ਪੰਜਾਬ 'ਚ ਵੈਸੇ, ਉਹ ਬਹੁਤ ਦੇਖਿਆ ਜਾਂਦਾ ਹੈ। ਤੇ ਉਹ ਜਿੱਦਾਂ ਹੀ ਉਹਦੇ ਤੇ ਉਹਨਾਂ ਨੇ ਉਹ ਟ੍ਰੇਲਰ ਜਿਹਾ ਦਿਖਾਇਆ, ਜਿਵੇਂ ਫਿਲਮ ਦਾ ਟ੍ਰੇਲਰ ਆਂਦਾ ਹੁੰਦਾ ਰਿਲੀਜ਼ ਹੋਣ ਤੋਂ ਪਹਿਲਾਂ, ਉਹ ਰੌਲਾ ਪੈ ਗਿਆ ਜੀ। ਉਹ ਮੈਂ ਵੀ ਸੁਣਿਆ, ਬਾਜਵਾ ਜੀ ਕਹਿੰਦੇ 18 ਤਾਂ ਚੱਲ ਗਏ, ਮੈਂ ਉਹ ਸ਼ਬਦ ਨਹੀਂ ਵਰਤਣਾ, ਕਹਿੰਦੇ 18 ਤਾਂ ਚੱਲ ਗਏ, ਕੁੱਲ 50 ਆਏ ਨੇ, 32 ਕੁ ਹਜੇ ਹੋਰ ਚੱਲਣੇ ਨੇ।
ਚਲੋ ਠੀਕ।
ਮੈਨੂੰ ਇਹ ਲੱਗਦਾ ਹੈ ਕਿ ਪ੍ਰਤਾਪ ਬਾਜਵਾ ਜੀ ਪਹਿਲਾਂ ਇਹ ਵੀ ਕਹਿੰਦੇ ਸੀ ਵੀ 32 ਮੇਰੇ ਸੰਪਰਕ 'ਚ ਨੇ, ਉਹਦਾ ਵੀ ਸਬੂਤ ਮੰਗਿਆ ਸੀ ਆਪ ਵਾਲਿਆਂ ਨੇ। ਬਾਜਵਾ ਸਾਹਿਬ ਕਹਿੰਦੇ ਮੇਰੇ ਸੰਪਰਕ 'ਚ ਨੇ, ਮੈਂ ਸਬੂਤ ਕਿਵੇਂ ਦੇ ਦਾਂ ਵੀ ਮੇਰੇ ਸੰਪਰਕ 'ਚ ਨੇ। ਹੁਣ ਮੈਨੂੰ ਇਹ ਲੱਗਦਾ ਹੈ ਕਿ 18 ਚੱਲ ਗਏ, ਉਹ ਤਾਂ ਜਿਹੜੇ ਚੱਲ ਗਏ ਚੱਲ ਗਏ, ਜਿਹੜੀ ਉਹਨਾਂ ਨੇ 32 ਦੀ ਗੱਲ ਕੀਤੀ ਹੋਣੀ ਹੈ ਨਾ ਸੰਦੀਪ ਜੀ, ਉਹ ਗੁਰਦਾਸ ਮਾਨ ਵਾਲੀ 32 ਨਹੀਂ ਨਾ ਸਮਝ ਲਿਓ। ਗੁਰਦਾਸ ਮਾਨ ਨੇ ਵੀ ਇੱਕ ਦਿਨ canada 'ਚ ਜਾ ਕੇ ਇੱਕ ਵਾਰੀ 32 ਵਾਲਾ ਬਿਆਨ ਦਿੱਤਾ ਸੀ।
ਬਿਲਕੁਲ।
ਸੋ ਸਾਡੇ ਕਈ ਵਾਰੀ ਲੀਡਰਾਂ ਦੀਆਂ ਜ਼ਬਾਨਾਂ ਫਿਸਲ ਜਾਂਦੀਆਂ ਨੇ ਭਾਈ। ਹੁਣ ਪ੍ਰਤਾਪ ਬਾਜਵਾ ਜੀ ਦਾ ਜਿਹੜਾ ਬਿਆਨ ਸੀ ਉਹ 32 ਦਾ, ਉਹ ਪਿੱਛੇ ਜੇ 32 33 ਐਮਐਲਏਆਂ ਦੇ ਸੰਪਰਕ 'ਚ ਹੋਣ ਦੀ ਗੱਲ ਵੀ ਕਰਦੇ ਸੀ। ਮੈਨੂੰ ਲੱਗਦਾ ਕਿਤੇ ਉਹਨਾਂ ਨੇ ਇਹ ਨਾ ਕਿਹਾ ਹੋਵੇ ਵੀ ਉਹ 18 ਤਾਂ ਚੱਲ ਗਏ, ਇਹ 32 ਵੀ ਚੱਲ ਜਾਣੇ ਆ। ਤੇ ਉਹ ਗੱਲ ਪੱਤਰਕਾਰਾਂ ਨੇ ਸਵਾਲਾਂ 'ਚ ਉਹਦੇ ਨਾਲ ਹੀ ਜੋੜ ਲਈ ਜਿਹੜੀ ਬਾਜਵਾ ਸਾਹਿਬ ਕਹਿ ਰਹੇ ਸੀ। ਸੋ ਹੋ ਸਕਦਾ, ਪਰ ਬਾਜਵਾ ਸਾਹਿਬ ਨੇ ਸਟੈਂਡ ਲੈ ਲਿਆ। ਫਿਰ ਬਾਜਵਾ ਸਾਹਿਬ ਕਹਿੰਦੇ ਮੈਂ ਓਨ ਕਰਦਾ ਜੋ ਕੁਝ ਮੈਂ ਕਿਹਾ ਸੀ। ਕਹਿੰਦੇ ਮੈਨੂੰ ਕਿਸੇ ਪੁਲਿਸ ਅਫਸਰ ਨੇ ਦੱਸਿਆ। ਅੱਛਾ ਸੰਦੀਪ ਜੀ, ਮੈਂ ਤੁਹਾਨੂੰ ਹੋਰ ਇੱਕ ਗੱਲ ਦੱਸਦਾ ਜਿਹੜੀ ਪ੍ਰਤਾਪ ਬਾਜਵਾ ਜੀ ਉਹਨਾਂ ਨੇ ਗੱਲ ਕੀਤੀ ਹੈ ਨਾ ਕਿ ਮੈਨੂੰ ਕਿਸੇ ਨੇ ਦੱਸਿਆ ਅਫਸਰ ਨੇ, ਕੋਈ ਵੱਡੀ ਗੱਲ ਨਹੀਂ।
ਜੀ।
ਦੇਖੋ, ਸੋਰਸ ਤਾਂ ਪੱਤਰਕਾਰਾਂ ਤੋਂ ਵੀ ਜੇ ਸੁਪਰੀਮ ਕੋਰਟ ਪੁੱਛਣਾ ਚਾਹੇ ਪੁੱਛ ਸਕਦਾ ਹੈ, ਹਾਈ ਕੋਰਟ ਪੁੱਛਣਾ ਚਾਹੇ ਪੁੱਛ ਸਕਦਾ ਹੈ।
ਬਿਲਕੁਲ ਪੁੱਛ ਸਕਦਾ।
ਉਹ ਪੱਤਰਕਾਰ ਨੂੰ ਕਹਿ ਦੇਣਗੇ ਵੀ ਬੰਦ ਲਿਫਾਫੇ 'ਚ ਆਪਣਾ ਤੁਸੀਂ ਜਵਾਬ ਭੇਜ ਦਿਓ, ਤੇ ਕੋਰਟ ਨੂੰ ਪਤਾ ਲੱਗ ਜਾਊਗਾ ਵੀ ਪੱਤਰਕਾਰ ਦਾ ਸੋਰਸ ਕੀ ਸੀ। ਠੀਕ ਹੈ ਜੀ। ਹੁਣ ਜੇ ਹਾਈ ਕੋਰਟ ਪੁੱਛੇ, ਸੁਪਰੀਮ ਕੋਰਟ ਪੁੱਛੇ ਪ੍ਰਤਾਪ ਬਾਜਵਾ ਨੂੰ, ਹੋ ਸਕਦਾ ਪ੍ਰਤਾਪ ਬਾਜਵਾ ਜੀ ਦੱਸ ਦੇਣ। ਹੁਣ ਉਹ ਪੁਲਿਸ ਅਫਸਰਾਂ ਨੂੰ ਤਾਂ ਨਹੀਂ ਦੱਸਦੇ ਸੰਦੀਪ ਜੀ, ਜਦੋਂ ਕੋਈ ਸੱਤਾ 'ਚ ਹੁੰਦਾ ਨਾ ਅਫਸਰ, ਆਈਪੀਐਸ ਹੋਣ, ਆਈਏਐਸ ਹੋਣ, ਕੋਈ ਵੀ ਹੋਣ, ਕਈ ਤਾਂ ਹੁੰਦੇ ਨੇ ਬਹੁਤ ਡਿਸਿਪਲਿਨਡ, ਇਮਾਨਦਾਰ, ਕਈ ਹੁੰਦੇ ਨੇ ਬਹੁਤ ਦੂਰੀ ਬਣਾ ਕੇ ਰੱਖਣ ਵਾਲੇ, ਵੀ ਜਿਹੜਾ ਮਰਜ਼ੀ ਮੁੱਖ ਮੰਤਰੀ ਆ ਜੇ, ਮੰਤਰੀ ਆ ਜੇ, ਐਲਓਪੀ ਆ ਜੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਆਪਣੇ ਕੰਮ ਨਾਲ ਕੰਮ ਰੱਖਦੇ। ਕਈ ਹੁੰਦੇ ਨੇ ਚਾਹ ਕੌਫੀ ਵਾਲੇ ਥੋੜ੍ਹੇ ਜਿਹੇ, ਕਈਆਂ ਨੂੰ ਥੋੜ੍ਹਾ ਮੱਖਣ ਮਾਰਨ ਦੀ ਆਦਤ ਹੁੰਦੀ, ਉਹ ਬੜਾ ਮਿੱਠਾ ਮਿੱਠਾ ਹੁੰਦੇ ਨੇ। ਉਹਨਾਂ ਨੇ ਦੇਖਿਆ ਹੋਣਾ ਵੀ ਕਾਂਗਰਸ, ਇਹ ਹੋ ਸਕਦਾ ਮੈਂ ਕਹਿੰਦਾ ਕਿ ਕੋਈ ਅਜਿਹਾ ਅਫਸਰ ਜਿਹਦੀ ਨੇੜਤਾ ਹੋਵੇ ਪ੍ਰਤਾਪ ਬਾਜਵਾ ਜੀ ਨਾਲ, ਜਾਂ ਕੋਈ ਅਫਸਰ ਨੇੜਤਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ ਪ੍ਰਤਾਪ ਬਾਜਵਾ ਜੀ ਨਾਲ, ਹੋ ਸਕਦਾ ਉਸ ਅਫਸਰ ਨੇ ਚੌੜ ਚੌੜ 'ਚ ਕਹਿ ਦਿੱਤਾ ਹੋਵੇ ਆਫ the record. ਕਈ ਵਾਰੀ ਅਫਸਰ ਸੰਦੀਪ ਜੀ ਆਫ the record ਗੱਲ ਕਰ ਲੈਂਦੇ ਨੇ। ਮੈਨੂੰ ਕਈ ਵਾਰੀ ਇੰਟੈਲੀਜੈਂਸ ਸੀਆਈਡੀ ਦੇ ਅਫਸਰਾਂ ਦੇ ਫੋਨ ਆਉਂਦੇ ਰਹਿੰਦੇ ਆ, ਕਈ ਵਾਰੀ ਉਹ ਕਹਿ ਦਿੰਦੇ ਨੇ ਵੀ ਡੱਲਾ ਜੀ ਆਫ the record ਗੱਲ ਕਰ ਰਹੇ ਹਾਂ, ਵੀ ਇਹ ਗੱਲ ਬਾਹਰ ਨਹੀਂ ਕਰਨੀ। ਅਸੀਂ ਬਿਲਕੁਲ ਨਹੀਂ ਬਾਹਰ ਕਰਦੇ। ਕਈ ਵਾਰੀ ਅਸੀਂ ਵੀ ਕਹਿ ਦਈਦਾ ਵੀ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦਾ, ਪਰ ਇਹ ਮੇਰੇ ਹਵਾਲੇ ਨਾਲ ਤੁਸੀਂ ਗੱਲ ਅੱਗੇ ਨਹੀਂ ਕਰਨੀ, ਤੁਸੀਂ ਇਹਨੂੰ ਵੈਰੀਫਾਈ ਕਰ ਲਓ। ਜਦੋਂ ਆਪਾਂ ਸਹਿਜ ਸੁਭਾਅ ਗੱਲ ਕਰਦੇ ਹਾਂ, ਦੇਖੋ ਆਪਾਂ ਵੀ ਦੇਸ਼ ਵਿੱਚ ਕੰਮ ਕਰਦੇ ਹਾਂ, ਕਾਲੇ ਦੌਰ ਤੋਂ ਪੱਤਰਕਾਰਤਾ ਕਰ ਰਹੇ ਹਾਂ, ਜਦੋਂ ਮੈਂ ਸਕੂਲ ਕਾਲਜ 'ਚ ਪੜ੍ਹਦਾ ਹੁੰਦਾ ਸੀ।
ਜੀ ਬਿਲਕੁਲ।
ਹੁਣ ਸਵਾਲ ਇਹ ਹੈ, ਮੈਂ ਤਾਂ ਜਦੋਂ 11ਵੀਂ 12ਵੀਂ ਵਾਲੇ ਪੱਧਰ ਤੇ ਸੀ ਉਦੋਂ ਹੀ ਅਖਬਾਰਾਂ 'ਚ ਛਪਣ ਲੱਗ ਗਿਆ ਸੀ ਸੰਦੀਪ ਜੀ। ਸੋ ਚਲੋ ਇਹ ਸਾਰਿਆਂ ਨਾਲ ਹੀ ਹੁੰਦਾ, ਸਾਰੇ ਪੱਤਰਕਾਰ ਛੋਟੀਆਂ ਉਮਰਾਂ ਤੋਂ ਹੀ ਕੰਮ ਕਰਦੇ ਸੀ ਪਹਿਲਾਂ। ਹੁਣ ਸੰਦੀਪ ਜੀ 11ਵੀਂ 12ਵੀਂ ਤੋਂ ਪਹਿਲਾਂ ਹੀ ਛਪਣ ਲੱਗ ਗਿਆ ਸੀ। ਹੁਣ ਚਲੋ, ਹੁਣ ਬਾਜਵਾ ਸਾਹਿਬ ਵਾਲਾ ਮਸਲਾ ਕੀ ਹੈ? ਹੋ ਸਕਦਾ ਬਾਜਵਾ ਸਾਹਿਬ ਨੂੰ ਕਿਸੇ ਨੇ ਆਫ the record ਕਿਹਾ ਹੋਵੇ ਤੇ ਉਹ ਇੰਟਰਵਿਊ 'ਚ ਬਾਜਵਾ ਸਾਹਿਬ ਨੇ ਉਹ ਹਵਾਲਾ ਵਰਤ ਲਿਆ, ਤੇ ਜਿਹਨੇ ਕਿਹਾ ਹੋਵੇ ਉਹਨੇ ਵੀ ਕੀ ਪਤਾ ਉੜਦੀ ਉੜਦੀ ਗੱਲ ਕਹੀ ਹੋਵੇ। ਇਹ ਹੋ ਸਕਦਾ ਹੈ ਉਹਨੇ ਆਪਣੇ ਵੱਲੋਂ ਬਾਜਵਾ ਸਾਹਿਬ ਨੂੰ ਖੁਸ਼ ਕਰਨ ਲਈ ਵੀ ਬਾਜਵਾ ਸਾਹਿਬ ਭਵਿੱਖ 'ਚ ਮੁੱਖ ਮੰਤਰੀ ਵੀ ਬਣ ਸਕਦੇ ਆ, ਵੀ ਆਪਾਂ ਬਾਜਵਾ ਸਾਹਿਬ ਨੂੰ ਦੱਸੀਏ ਵੀ ਬਾਜਵਾ ਸਾਹਿਬ ਤੁਸੀਂ ਵੀ ਆਪਣਾ ਖਿਆਲ ਰੱਖੋ। ਦੇਖੋ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਪਿਤਾ, ਉਹਨਾਂ ਤੇ ਵੀ ਹਮਲਾ ਹੋਇਆ ਸੀ, ਉਹ ਦੁਨੀਆ ਤੋਂ ਗਏ। ਪ੍ਰਤਾਪ ਸਿੰਘ ਬਾਜਵਾ ਤੇ ਵੀ ਹਮਲਾ ਹੋਇਆ ਸੀ 90 ਦੇ ਕਰੀਬ।
ਬਿਲਕੁਲ।
ਸੋ ਪ੍ਰਤਾਪ ਸਿੰਘ ਬਾਜਵਾ ਨੂੰ ਕੋਈ ਖਤਰਾ ਨਹੀਂ, ਅਜਿਹਾ ਨਹੀਂ ਹੈ, ਹਰ ਕਿਸੇ ਨੂੰ ਖਤਰਾ ਹੈ ਪੰਜਾਬ 'ਚ। ਅੱਛਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਨਹੀਂ ਵੀ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤਾਂ ਖਤਰਾ ਹੈ। ਜਦੋਂ ਕੈਪਟਨ ਅਮਰਿੰਦਰ ਦੀ ਸਰਕਾਰ ਸੀ ਉਦੋਂ ਵੀ ਖਤਰਾ ਸੀ, ਜਦੋਂ ਸੁਖਬੀਰ ਬਾਦਲ ਔਰ ਬੀਜੇਪੀ ਦੀ ਇਕੱਠੀ ਸਰਕਾਰ ਸੀ ਉਦੋਂ ਵੀ ਖਤਰਾ ਸੀ, ਜਦੋਂ ਅਕਾਲੀ ਬੀਜੇਪੀ ਦੀ ਸਰਕਾਰ ਸੀ ਉਦੋਂ ਤਾਂ ਸਾਡੇ ਆਰਐਸਐਸ ਦੇ ਬਹੁਤ ਵੱਡੇ ਆਗੂ ਸੀ ਗਗਨੇਜਾ ਜੀ,
ਜਲੰਧਰ ਤੋਂ ਹੀ ਸੀ।
ਫਗਵਾੜਾ ਜਲੰਧਰ, ਹਾਂਜੀ, ਉਹਨਾਂ ਤੇ ਹਮਲਾ ਹੋ ਗਿਆ ਸੀ। ਔਰ ਤੁਸੀਂ ਵੇਖੋ ਜੇ ਆਪਾਂ ਇਤਿਹਾਸ ਕੱਢ ਲਈਏ ਨਾ ਜੀ, 2015 ਤੋਂ ਜੇ ਆਪਾਂ ਦੇਖ ਲਈਏ, 14-15 ਤੋਂ, ਉਸ ਤੋਂ ਪਿੱਛੇ ਵੀ ਚੱਲ ਜਾਈਏ, ਜਦੋਂ ਗੁਰਮੀਤ ਰਾਮ ਰਹੀਮ ਨੇ ਜਦੋਂ ਇਹੋ ਜਿਹਾ ਕੋਈ ਕੰਮ ਕੀਤਾ ਸੀ, ਦੇਖੋ ਕਿੱਡਾ ਪੰਜਾਬ 'ਚ ਮਾਹੌਲ ਖਰਾਬ ਹੋਇਆ। ਉਸ ਤੋਂ ਬਾਅਦ ਬੇਅਦਬੀ ਦੀਆਂ ਘਟਨਾਵਾਂ ਪੰਜਾਬ 'ਚ ਹੋਈਆਂ, ਮਾਹੌਲ ਖਰਾਬ ਹੀ ਸੀ। 2014 'ਚ ਜਦੋਂ ਪ੍ਰਕਾਸ਼ ਸਿੰਘ ਬਾਦਲ ਜਿੱਤ ਨਹੀਂ ਸਕੇ ਜ਼ਿਆਦਾ, ਆਮ ਆਦਮੀ ਪਾਰਟੀ 4 ਸੀਟਾਂ ਜਿੱਤ ਗਈ, ਉਦੋਂ akali dal ਦੀ ਸਰਕਾਰ ਤੇ ਇਲਜ਼ਾਮ ਲੱਗਦਾ ਸੀ ਵੀ akali dal ਦੀ ਸਰਕਾਰ 'ਚ ਨਸ਼ਾ ਵੱਧ ਗਿਆ। ਆ ਜਿਹੜੇ ਭੋਲੇ ਭੁੱਲੇ ਵਰਗੇ ਫੜੇ ਗਏ ਨੇ, ਇਹ ਨਸ਼ੇ ਦੇ ਮਾਮਲੇ 'ਚ ਹੀ ਫੜੇ ਗਏ ਸੀ। ਤੇ akali dal ਦੀ ਸਰਕਾਰ 'ਚ ਪ੍ਰਕਾਸ਼ ਸਿੰਘ ਬਾਦਲ ਨੇ ਹੁਕਮ ਕਰਕੇ ਸਭ ਤੋਂ ਪਹਿਲਾਂ ਯੁੱਧ ਨਸ਼ਿਆਂ ਦੇ ਵਿਰੁੱਧ ਜੇ ਕਿਸੇ ਨੇ ਸ਼ੁਰੂ ਕੀਤਾ ਸੀ ਪਰਚੇ ਦੇ ਕੇ ਸਮਗਲਰ ਅੰਦਰ ਕਰਨ ਦਾ, ਉਹ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਸੀ। bhagwant mann ਹੋਣੀ ਤਾਂ ਕਹੀ ਜਾ ਰਹੇ ਨੇ ਨਾ ਵੀ ਅਸੀਂ ਹੁਣ ਸ਼ੁਰੂ ਕੀਤਾ, ਅਸੀਂ 3 ਸਾਲ ਪਲਾਨ ਬਣਾਉਂਦੇ ਰਹੇ, ਤੇ ਪਲਾਨ ਤਾਂ ਪ੍ਰਕਾਸ਼ ਸਿੰਘ ਬਾਦਲ ਹੀ ਬਣਾ ਗਿਆ ਸੀ 2014 'ਚ। ਉਹ ਉਦੋਂ ਪਰਚੇ ਦਿੰਦੇ ਰਹੇ ਡਰੱਗ ਦੇ ਸਮਗਲਰਾਂ ਤੇ। ਉਸ ਤੋਂ ਬਾਅਦ ਫਿਰ ਬੇਅਦਬੀ ਦੀਆਂ ਘਟਨਾਵਾਂ ਆਈਆਂ। 15 ਤੱਕ ਤਾਂ akali dal ਬਹੁਤ ਬੁਰੀਆਂ ਸਥਿਤੀਆਂ 'ਚ ਸੀ ਤੇ 17 'ਚ shiromani akali dal ਦਾ ਸਫਾਇਆ ਹੋ ਗਿਆ, ਵਿਰੋਧੀ ਧਿਰ 'ਚ ਵੀ ਨਹੀਂ ਆਇਆ shiromani akali dal. ਉਦੋਂ ਵੀ ਹਮਲੇ ਲਗਾਤਾਰ ਹੁੰਦੇ ਰਹੇ। ਇੱਕ ਵੇਲਾ ਉਹ ਆਇਆ ਜਦੋਂ ਹਿੰਦੂ ਭਾਈਚਾਰੇ ਦੇ ਕਿੰਨੇ ਆਗੂ ਸੀ, ਕੋਈ ਸ਼ਿਵ ਸੈਨਾ ਦਾ ਸੀ, ਕੋਈ RSS ਦਾ ਸੀ, ਕਿੰਨੀ ਗਿਣਤੀ, ਅੰਮ੍ਰਿਤਸਰ ਤੋਂ ਵਿਪਨ ਸ਼ਰਮਾ, ਲੁਧਿਆਣੇ ਇੱਕ ਪਾਦਰੀ ਜੀ ਸੀ,
ਬਿਲਕੁਲ,
ਰਾਸ਼ਟਰੀ ਸਵੈ ਸੇਵਕ ਸੰਘ ਦੇ ਸੀ, ਫਿਰ ਉਹ ਗਗਨੇਜਾ ਸਾਹਿਬ ਸੀ, ਫਿਰ ਮਾਤਾ ਚਾਂਦ ਕੌਰ ਸੀ, ਸਤਿਗੁਰੂ ਜਿਹੜੇ ਨਾਮਧਾਰੀ ਭਾਈਚਾਰੇ ਦੇ ਨੇ ਉਹਨਾਂ ਦੀ ਪਤਨੀ। ਤੁਸੀਂ ਦੇਖੋ ਕਿੰਨੀਆਂ ਵੱਡੀਆਂ ਵੱਡੀਆਂ ਘਟਨਾਵਾਂ ਹੋਈਆਂ। ਇਹ ਨਹੀਂ ਵੀ bhagwant mann ਦੇ ਰਾਜ ਦੇ ਵਿੱਚ ਹੀ ਅਸੀਂ ਕਹੀਏ ਵੀ ਖਤਰਾ ਹੈ ਜੀ, ਪਾਕਿਸਤਾਨ ਨੇ ਜਾਂ ਜਿਹੜੇ ਵੀ ਲੋਕ ਹਿੰਸਾ ਫੈਲਾਉਂਦੇ ਨੇ ਪੰਜਾਬ 'ਚ ਵਿਦੇਸ਼ੀ, ਉਹ ਲਗਾਤਾਰ ਪੰਜਾਬ ਟਾਰਗੇਟ ਤੇ ਰਿਹਾ। ਇਹ ਨਹੀਂ ਵੀ bhagwant mann ਦੀ ਸਰਕਾਰ ਆ ਗਈ ਤੇ ਪੰਜਾਬ 'ਚ ਲਾਅ ਐਂਡ ਆਰਡਰ ਖਰਾਬ ਹੋ ਗਿਆ। ਕੈਪਟਨ ਅਮਰਿੰਦਰ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਬੀਜੇਪੀ, ਜਦੋਂ akali ਬੀਜੇਪੀ ਦੀ ਸਰਕਾਰ ਸੀ, ਬੜਾ ਦਾਅਵਾ ਕਰਦੇ ਨੇ akali ਵੀ ਸੜਕਾਂ ਵੀ ਸਾਡੇ ਵੇਲੇ ਬਣੀਆਂ, ਟੋਲ ਵੀ ਤੁਹਾਡੇ ਵੇਲੇ ਹੀ ਲੱਗੇ ਸੀ, ਸਾਰਾ ਕੁਝ ਕਹਿੰਦੇ ਸਾਡੇ ਵੇਲੇ ਬਣਿਆ। ਤੇ ਫਿਰ ਆਹ ਨਸ਼ਾ ਤੁਹਾਡੇ ਵੇਲੇ ਵੀ ਸੀ, ਗੈਂਗਸਟਰ ਤੁਹਾਡੇ ਵੇਲੇ ਵੀ ਸੀ। ਤੁਹਾਡੇ ਤਾਂ akali dal ਦੇ ਲੀਡਰਾਂ ਨਾਲ ਗੈਂਗਸਟਰਾਂ ਦੀਆਂ ਫੋਟੋਆਂ ਆਉਂਦੀਆਂ ਹੁੰਦੀਆਂ ਸੀ ਉਦੋਂ ਮੰਚਾਂ ਤੇ, ਤੇ ਉਦੋਂ ਕਹਿੰਦੇ ਸੀ ਜੀ ਮੰਚ ਤੇ ਤਾਂ ਫੋਟੋ ਕੋਈ ਵੀ ਖਿਚਵਾ ਸਕਦਾ। ਸੋ ਮੁੰਡੇ ਗੈਂਗਸਟਰ, ਚਲੋ ਮੈਂ ਦੇਖੋ ਜਿਹੜਾ ਸਾਡੀ ਜਵਾਨੀ ਭਟਕੀ ਸੀ ਅੱਤਵਾਦੀ ਬਣੀ, ਸਾਡੀ ਜਵਾਨੀ ਭਟਕੀ ਗੈਂਗਸਟਰ ਬਣੀ। ਰੁਜ਼ਗਾਰ ਦਿਓ, ਜਸਟਿਸ ਦਾ ਸਿਸਟਮ ਲਿਆਓ, ਇਨਸਾਫ ਦਾ ਸਿਸਟਮ ਲਿਆਓ। ਮੈਂ ਸੁਣ ਰਿਹਾ ਸੀ ਅੱਜ ਬੁੱਧੀਜੀਵੀਆਂ ਦੀ ਇੱਕ ਡਿਬੇਟ, ਕਹਿੰਦੇ ਜੀ ਸੁਪਰੀਮ ਕੋਰਟ ਨੇ ਕਿਸੇ ਸੂਬੇ ਦੇ ਫੈਸਲੇ ਦੇ ਸੰਬੰਧ ਚ ਕਹਿਤਾ ਵੀ ਗਵਰਨਰ ਜਾਂ ਰਾਸ਼ਟਰਪਤੀ ਵੀ ਆਪਣੇ ਕੋਲੇ ਪੱਕੇ ਤੌਰ ਤੇ ਨਹੀਂ ਬਿੱਲ ਰੱਖ ਸਕਦਾ, ਸਮਾਂ ਸੀਮਾ ਪਊਗੀ, ਸਮਾਂ ਸੀਮਾ ਤੈਅ ਕਰਨੀ ਪਊਗੀ। ਫਿਰ ਸੁਪਰੀਮ ਕੋਰਟ ਨੂੰ ਕਹੋ ਫੈਸਲਾ ਆਪਣੇ ਤੇ ਵੀ ਲਾਗੂ ਕਰੇ ਵੀ ਭਾਈ ਤੁਸੀਂ 84 ਦੇ ਕਤਲੇਆਮ 'ਚ ਅੱਜ ਤੱਕ ਇੱਕ ਫਾਂਸੀ ਨਹੀਂ ਹੋਈ, 4-5 ਹਜ਼ਾਰ ਬੰਦੇ ਦੁਨੀਆ ਤੋਂ ਚਲੇ ਗਏ ਸਿੱਖ ਭਾਈਚਾਰੇ ਦੇ, ਤੇ ਸੁਪਰੀਮ ਕੋਰਟ ਨੂੰ ਇੱਕ ਬੰਦਾ ਹੀ ਨਹੀਂ ਲੱਭਿਆ ਜਿਹਨੂੰ ਫਾਂਸੀ ਦੇ ਦਈਏ। ਤੇ ਜੇ ਸੁਪਰੀਮ ਕੋਰਟ ਇਹ ਕਹਿੰਦੀ ਹੈ ਵੀ ਗਵਰਨਰ ਬਿੱਲ ਆਪਣੇ ਕੋਲੇ ਨਹੀਂ ਰੱਖ ਸਕਦਾ ਪੱਕੇ ਤੌਰ ਤੇ, ਫਿਰ ਭਾਈ ਕੇਸਾਂ ਦੇ ਫੈਸਲੇ ਵੀ 2-2 3-3 ਸਾਲਾਂ 'ਚ ਕਰ ਦਿਓ। ਕਿਉਂ 40-40 ਸਾਲ ਲਟਕਾਉਂਦੇ ਹੋ ਲੋਕਾਂ ਨੂੰ? ਇਹਦਾ ਮਤਲਬ ਹੈ ਜੁਡੀਸ਼ੀਅਲ ਰਿਫਾਰਮਸ, ਸਿਸਟਮੈਟਿਕ ਰਿਫਾਰਮਸ ਇਹ ਹਰ ਖੇਤਰ 'ਚ ਹੋਣ ਵਾਲੇ ਨੇ, ਸਾਡੇ ਜਰਨਲਿਜ਼ਮ 'ਚ ਵੀ ਹੋਣ ਵਾਲੇ ਨੇ। ਮੈਂ ਆਪਣੇ ਜਰਨਲਿਜ਼ਮ ਵਾਲੇ ਫੀਲਡ ਨੂੰ ਵੀ ਵੱਖਰਾ ਨਹੀਂ ਰੱਖਦਾ। ਜੇ ਕੋਈ ਜਰਨਲਿਜ਼ਮ ਦੇ ਲਈ ਵੀ ਕੋਡ ਆਫ ਕੰਡਕਟ ਬਣਦਾ ਤੇ ਸਾਡੇ ਮੁਲਕ 'ਚ ਬਣ ਜਾਣਾ ਚਾਹੀਦਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਹੁਣ ਸਵਾਲ ਜਿੱਥੋਂ ਆਪਾਂ ਸ਼ੁਰੂ ਹੋਏ ਸੀ, ਹੁਣ ਬਾਜਵਾ ਸਾਹਿਬ ਉਹ ਕਹਿੰਦੇ ਮੇਰੇ ਤੋਂ ਪੁਲਿਸ ਅਫਸਰ ਵੀ ਪੁੱਛ ਗਏ, ਮੈਂ ਕਹਿ ਤਾ ਮੇਰੇ ਸੂਤਰ ਨੇ, ਮੈਂ ਦੱਸਣਾ ਨਹੀਂ। ਹੋ ਸਕਦਾ ਕਿਸੇ ਅਫਸਰ ਨੇ ਬਾਜਵਾ ਸਾਹਿਬ ਨੂੰ ਕਿਹਾ ਹੋਵੇ ਖੁਸ਼ ਕਰਨ ਲਈ, ਉਹਨੇ ਸੱਚਾ ਕਿਹਾ ਜਾਂ ਝੂਠਾ ਕਿਹਾ ਗੱਲ ਵੱਖਰੀ ਹੈ। ਹਾਂ, ਜੇ ਕੋਈ ਕੇਸ ਕੂਸ ਦਰਜ ਹੁੰਦਾ ਹੈ, ਮਾਮਲਾ ਅਦਾਲਤ 'ਚ ਜਾਂਦਾ ਹੈ, ਹੋ ਸਕਦਾ ਬਾਜਵਾ ਸਾਹਿਬ ਕੋਰਟ 'ਚ ਜਾ ਕੇ ਉਸ ਅਫਸਰ ਦਾ ਨਾਮ ਦੇ ਦੇਣ ਵੀ ਜੀ ਮੇਰਾ ਸੋਰਸ ਹੈ, ਇਹਦੀ ਆਇਡੈਂਟੀਟੀ ਡਿਸਕਲੋਜ਼ ਨਾ ਕਰਿਓ, ਪਰ ਮੈਨੂੰ ਇਸ ਬੰਦੇ ਤੋਂ ਪਤਾ ਲੱਗਿਆ। ਹੋ ਸਕਦਾ ਪੁਲਿਸ ਨੂੰ ਉਹ ਤਾਂ ਨਾ ਦੱਸਦੇ ਹੋਣ ਵੀ ਜੇ ਪੁਲਿਸ ਨੂੰ ਦੱਸ ਦੇਣ ਤੇ ਸਰਕਾਰ ਨੇ ਕਹਿਣਾ ਵੀ ਇਹ ਬੰਦਾ ਸਾਡੀਆਂ ਖਬਰਾਂ ਲੀਕ ਕਰਦਾ, ਕਿਤੇ ਉਹਨੂੰ ਬਰਖਾਸਤ ਕਰ ਦੇਣ, ਕਿਤੇ ਅਗਲੇ ਦੀ ਨੌਕਰੀ ਨਾ ਚਲੀ ਜਾਵੇ। ਇਹ ਬੜੀਆਂ ਗੱਲਾਂ ਨੇ ਜਿਨ੍ਹਾਂ ਦੇ ਉੱਤੇ ਡਿਸਕਸ਼ਨ ਹੋ ਸਕਦੀ ਹੈ। ਹੁਣ ਸੱਚ ਤਾਂ ਰੱਬ ਜਾਣਦਾ ਜਾਂ ਬਾਜਵਾ ਸਾਹਿਬ ਜਾਣਦੇ ਨੇ।
ਬਿਲਕੁਲ
ਸੱਚ ਤਾਂ ਦੋ ਬੰਦੇ ਹੀ ਜਾਣਦੇ ਨੇ, ਜਾਂ ਰੱਬ ਜਾਣਦਾ ਜਾਂ ਬਾਜਵਾ ਸਾਹਿਬ ਜਾਣਦੇ ਨੇ। ਸੋ ਰੱਬ ਤੋਂ ਉੱਤੇ ਹੈ ਕੋਈ ਨਹੀਂ। ਸੋ ਇਸ ਕਰਕੇ ਸੰਦੀਪ ਜੀ, ਇਹ ਮਾਮਲੇ 'ਚ ਵੀ ਕੀ ਬਣਦਾ ਇਹਦੇ ਤੇ ਸਿਆਸਤ ਹੋਣੀ ਆ ਆਉਂਦੇ ਦਿਨਾਂ 'ਚ ਮੈਨੂੰ ਲੱਗਦਾ।
ਜੀ।
ਅੱਛਾ ਦੇਖੋ, ਕੇਜਰੀਵਾਲ ਸਾਹਿਬ ਨੇ ਵੀ ਕਿਹਾ ਸੀ ਸਾਡੇ ਐਮਐਲਏ ਤੋੜਨ ਦੀ ਕੋਸ਼ਿਸ਼ ਹੋ ਰਹੀ ਹੈ, ਇੰਨੇ ਇੰਨੇ ਪੈਸਿਆਂ ਦੀ ਆਫਰ ਹੋ ਰਹੀ ਹੈ। ਉਹ ਅੱਜ ਤੱਕ
ਸ਼ੀਤਲ ਅੰਗੁਰਾਲ ਸੀਗੇ, ਸਭ ਤੋਂ ਪਹਿਲਾਂ ਸ਼ੀਤਲ ਅੰਗੁਰਾਲ ਨੇ ਆਵਾਜ਼ ਉਠਾਈ ਸੀ।
ਸੋ ਇਸ ਕਰਕੇ ਸਾਡੇ ਮੁਲਕ 'ਚ ਸਬੂਤ ਲੱਭਣਾ ਸੰਦੀਪ ਜੀ ਓਨਾ ਹੀ ਔਖਾ ਹੈ ਜਿੰਨਾ ਔਖਾ ਟੁੱਟਿਆ ਦੰਦ ਆਉਣਾ। ਸੋ ਇਹ ਬੜਾ ਔਖਾ ਹੈ।
ਬਿਲਕੁਲ ਜੀ ਡੱਲਾ ਸਾਹਿਬ।
ਬਾਕੀ ਦੇਖਦੇ ਹਾਂ ਜੀ, ਕੀ ਪਤਾ ਕਿਸੇ ਕੋਲੇ ਰੱਬ ਦੀਆਂ ਤਾਕਤਾਂ ਆ ਜਾਣ।
ਬਿਲਕੁਲ ਜੀ, ਬਿਲਕੁਲ। ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ, ਭਾਵੇਂ akali dal, ਭਾਵੇਂ ਕਾਂਗਰਸ, ਭਾਵੇਂ ਸਰਕਾਰ ਵਾਲੇ ਤੇ ਭਾਵੇਂ ਕੋਈ ਅਫਸਰ, ਆਪਣਾ ਪੱਖ ਸਾਨੂੰ ਦੱਸ ਦਿਓ, ਅਸੀਂ ਤੁਹਾਡੀ ਗੱਲ ਵੀ ਅੱਗੇ ਵਧਾ ਦਿਆਂਗੇ। ਤੁਹਾਡੇ ਵਿਚਾਰਾਂ ਦਾ ਵੀ ਸਤਿਕਾਰ ਹੈ। ਬਹੁਤ ਧੰਨਵਾਦ।